ਅੱਜ ਸ਼ਿਵ ਸੈਨਾ ਸਮਾਜਵਾਦ ਵੱਲੋਂ ਸੰਤੋਖ ਸਿੰਘ ਵਿੱਕੀ ਅਤੇ ਹੀਰਾ ਲਾਲ ਨੇ ਇੰਦਰਾ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਗਈ। ਸੰਤੋਖ ਸਿੰਘ ਵਿੱਕੀ ਨੇ ਕਿਹਾ ਕਿ ਇੰਦਰਾ ਗਾਂਧੀ ਪੰਜਾਬ ਦੀ ਸ਼ਾਨ ਹੈ। ਇੰਦਰਾ ਗਾਂਧੀ ਨੇ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕੀਤਾ ਸੀ, ਇਸ ਲਈ ਅਸੀਂ ਉਹਨਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਅਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਅਸੀਂ ਬੱਚਿਆਂ ਨੂੰ ਇਹੀ ਸਮਝਾਉਣਾ ਚਾਹਾਂਗੇ ਕਿ ਇੰਦਰਾ ਗਾਂਧੀ ਵਰਗੇ ਬਣੋ। ਆਓ ਅਸੀਂ ਗੱਲਬਾਤ ਕਰਦੇ ਹਾਂ ਸੰਤੋਖ ਸਿੰਘ ਵਿੱਕੀ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਅੱਜ ਦਾ ਦਿਨ ਸੀਗਾ, ਉਹ ਬਹੁਤ ਭਿਆਨਕ ਦਿਨ ਸੀਗਾ, ਜਿਹਦੇ ਵਿੱਚ ਇੰਦਰਾ ਗਾਂਧੀ ਜੀ ਦਾ ਅੱਜ ਕਿ ਅਸੀਂ ਇਹਨਾਂ ਦੀ ਸ਼ਾਂਤੀ ਵਾਸਤੇ ਜਿਹੜਾ ਅੱਜ ਕਦਮ ਚੁੱਕਿਆ ਅਸੀਂ। ਅਸੀਂ ਚਾਹੁੰਦੇ ਹਾਂ ਕਿ ਇੰਦਰਾ ਗਾਂਧੀ ਜੀ ਨੂੰ ਸ਼ਾਂਤੀ ਮਿਲੇ। ਇਹ ਪਰਮਾਤਮਾ ਤੋਂ ਹੀ ਹੈ ਕਿ ਇੰਦਰਾ ਗਾਂਧੀ ਜੀ ਨੂੰ ਸ਼ਾਂਤੀ ਮਿਲੇ। ਜਿਹੜਾ ਸਾਡੇ ਤਰਫੋਂ ਅੱਜ ਇੰਦਰਾ ਗਾਂਧੀ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਸ਼ਿਵ ਸੈਨਾ ਸਮਾਜਵਾਦੀ ਵੱਲੋਂ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ, ਜਿਹੜਾ ਅੱਜ ਦਾ ਦਿਨ ਹੈ, ਉਹ ਜਿਹੜੇ ਬੱਚੇ ਨੇ, ਉਹ ਨਸ਼ਿਆਂ ਤੋਂ ਦੂਰ ਰਹੋ। ਔਰ ਯਾਰ, ਇਹੋ ਜਿਹੀਆਂ ਚੀਜ਼ਾਂ ਤੁਸੀਂ ਦੇਖਾ ਕਰੋ ਕਿ ਜਿਹਦੇ ਵਿੱਚ ਕਿ ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਜਾਨਾਂ ਗਵਾਈਆਂ, ਤੇ ਉਹ ਹਰ ਇੱਕ ਬੱਚਾ ਇਹੋ ਜਿਹੇ ਕੰਮ ਕਰੇਗਾ ਔਰ ਆਪਣੇ ਆਪ ਨੂੰ ਮਤਲਬ ਉਹ ਮਿਲਦੀ ਹੈ ਕਿ ਅਸੀਂ ਆਪਣੇ ਦੇਸ਼ ਵਾਸਤੇ, ਆਪਣੇ ਹਿੰਦੂਤਵ ਵਾਸਤੇ, ਆਪਣੇ ਪੂਰੇ ਸਮਾਜ ਵਾਸਤੇ ਚੰਗੇ ਕੰਮ ਕਰੇ ਕਰਦੇ ਹਾਂ। ਔਰ ਜਿਸ ਦਿਨ ਵੀ ਮਤਲਬ ਕੋਈ ਲੀਡਰ ਜਾਂ ਕੋਈ ਵੀ ਸਾਡੇ ਫੌਜੀ ਵੀਰ ਜਾਂ ਸਾਡੇ ਪੰਜਾਬ ਪੁਲਿਸ, ਕਿਸੇ ਦੀ ਵੀ ਕੋਈ ਉਹ ਇੱਦਾਂ ਦੀ ਘਟਨਾ ਹੁੰਦੀ ਹੈ, ਅਸੀਂ ਸ਼ਿਵ ਸੈਨਾ ਸਮਾਜਵਾਦੀ ਉੱਥੇ ਪਹੁੰਚਦੇ ਹਾਂ ਔਰ ਉਹਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਸਾਡਾ ਕੋਈ ਧਰਮ ਧੁਰਮ ਦੇ ਨਾਲ ਕੋਈ ਵੈਰ ਨਹੀਂ ਹੈਗਾ, ਮਗਰ ਕੋਈ ਵੀ ਧਰਮ ਦਾ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ, ਸਾਰੇ ਅਸੀਂ ਭਰਾ ਆ, ਸਾਡੇ ਨਹੁੰ ਮਾਸ ਦੇ ਰਿਸ਼ਤੇ ਨੇ, ਇਹ ਕਦੀ ਟੁੱਟ ਨਹੀਂ ਸਕਦੇ। ਕੁਛ ਜਿਹੜੇ ਸ਼ਰਾਰਤੀ ਅਨਸਰ ਕੁੱਤੇ ਹੈਗੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਸੁਧਰ ਜਾਓ ਬਾਈ, ਜਿਹੜਾ ਸਾਡੀ ਏਕਤਾ ਤੁਸੀਂ ਤੋੜਨਾ ਚਾਹੁੰਦੇ ਹੋ, ਉਹ ਬਾਈ ਤੁਹਾਨੂੰ ਮਤ ਤੁਸੀਂ ਭੁਲੇਖੇ 'ਚ ਰਹੋ ਕਿ ਸਾਡੀ ਏਕਤਾ ਟੁੱਟੇਗੀ। ਸਾਡੀ ਇਹ ਜਿਹੜੀ ਏਕਤਾ ਦਾ ਬਲ ਹੈ, ਸਾਡਾ ਅੰਦਰ ਜਨੂੰਨ ਹੈ ਆਪਣੇ ਦੇਸ਼ ਵਾਸਤੇ। ਸਾਡੇ ਦੇਸ਼ ਦੇ ਵਿੱਚ ਕੋਈ ਵੀ ਬੰਦਾ ਗਲਤ ਕੰਮ ਕਰੇਗਾ, ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ, ਉਹਦਾ ਕੜਾ ਦਾ ਕੜਾ ਵਿਰੋਧ ਕਰਾਂਗੇ ਔਰ ਨਿੰਦਿਆ ਕਰਾਂਗੇ। ਔਰ ਅਸੀਂ ਅੱਜ ਆਪਣੀ ਮੈਡਮ ਨੂੰ ਦਿੱਤੀ ਹੈ ਸ਼ਰਧਾਂਜਲੀ ਸਾਡੇ ਇੰਦਰਾ ਗਾਂਧੀ ਜੀ ਨੂੰ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।